ਉਨ ਜਿ ਵਿਛੜੇ ਮੁੜ ਨਾ ਆਏ ਜਨ ਦੂਰ ਗਏ ਉਨ ਜਿ ਵਿਛੜੇ ਮੁੜ ਨਾ ਆਏ ਜਨ ਦੂਰ ਗਏ ਲੋਕ ਕਹਿੰਦੇ ਨੇ ਬੜਾ ਅੱਛਾ ਗਵਾਈਆਂ ਤੂੰ ਪਰ ਮੈਂ ਅੱਛਾ ਆਪਣੇ ਆਪ ਨੂੰ ਅੱਛਾ ਤਾਂ ਨਹੀਂ ਮੰਨਦਾ ਕਿਉਂਕਿ ਇਹ ਸ਼ੌਂਕ ਮੇਰੀ ਮਾਂ ਦਾ ਹੈ ਇਸ ਘਰ ਦੇ ਹਾਲਾਤ ਦੇਖ ਕੇ ਤੁਹਾਡੀ ਅੱਖਾਂ ਵਿੱਚ ਹੰਝੂ ਆ ਜਾਣਗੇ ਕਿਉਂਕਿ ਬਾਲੇ ਵਾਲੀਆਂ ਛੱਤਾਂ ਨੇ ਜੇਕਰ ਬਾਲੀਆਂ ਵਾਲੀਆਂ ਛੱਤਾਂ ਦੇ ਕਿਰਾਏ ਦੇਣੇ ਪੈ ਜਾਣ ਤੇ ਫਿਰ ਹਾਲਾਤ ਜ਼ਿਕਰ ਕਰਨ ਯੋਗ ਨਹੀਂ ਦਿੰਦੇ ਬੜੀ ਦੁੱਖ ਭਰੀ ਕਹਾਣੀ ਹੈ ਉਸੇ ਕਮਰੇ ਦੇ ਵਿੱਚ ਵਸੋਈ ਹੈ ਉਸੇ ਕਮਰੇ ਦੇ ਵਿੱਚ ਰਹਿਣਾ ਉਸੇ ਕਮਰੇ ਦੇ ਵਿੱਚ ਬਹਿਣਾ ਤਿੰਨ ਭਰਾ ਨੇ ਕਰਾਇਆ ਦਿੰਦੇ ਨੇ ਉਸ ਕਮਰੇ ਦਾ ਮਟੂ ਜੀ ਇੰਨੀ ਜਮਦਸਤ ਆਵਾਜ਼ ਹੈ ਲੇਕਿਨ ਘਰ ਦੇ ਹਾਲਾਤ ਨੇ ਕਾਹਨ ਕਿੰਨੇ ਹਲਤਾਂ ਆਵੇ اگر میری ماں ਦਾ ਸ਼ੌਂਕ ਨਾ ਹੁੰਦਾ ਤੇ ਸ਼ਾਇਦ ਮੈਂ ਛੱਡ ਕੇ ਆਪਣੇ ਕੋਈ ਕਾਰੋਬਾਰ ਜਾਂ ਕਿਤੇ ਨਾ ਕਿਤੇ ਪ੍ਰਾਈਵੇਟ ਜੌਬ ਕਰਦਾ ਹੁੰਦਾ। ਕੋਣ ਉਸਤਾਦ ਗੋੜ? ਇਹ ਗੋੜ ਗਿਫਟ ਹੈ ਬਾਜੀ ਮੈਂ ਸਿੱਖਿਆ ਨਹੀਂ ਕਿਸੇ ਕੋਲ। اچھا। ਮੇਰੀ ماں ਹੁੰਦੀ ਤੇ ਸ਼ਾਇਦ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਘਰਾਂ ਦੇ ਕੰਮ ਕਰਕੇ ਤੈਨੂੰ ਸਿਖਾਵਾਂਗੀ। ਕਿਤਨਾ ਕਿਤੇ ਲੈ ਕੇ ਜਾਵਾਂ ਕਿਤਨਾ ਕਿਤੇ ਪੜਾਵਾ ਲਿਖਾਵਾਂਗੀ ਤੈਨੂੰ। ਤੇ ਅੱਜ ماں ਨਹੀਂ ਹੈ। ਅੱਜ ਉਹ ਕਮੀ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਅਜੇ ਅਗਰ ماں ਹੁੰਦੀ ਤਾਂ ਮੈਨੂੰ ਇਹਨਾਂ ਪਤਾ ਕਿ ਮੈਨੂੰ ਪੜਾ ਲਿਖਾ ਕੇ ਘਰਾਂ ਦੇ ਕੰਮ ਕਰਕੇ ਉਹਨੇ ਕਿਤਨਾ ਕਿਤੇ ਜਾਗਰਨ ਦੇ ਵਿੱਚ ਕਿਤਨਾ ਕਿਤੇ ਚੰਗੇ ਲੈਵਲ ਤੇ ਖੜਾ ਮਗੇ ਅਜ ਦੇ ਤੌਰ ਤੇ ਸਾਬਣਾ 1000-1200 ਰੁਪਏ ਦੇ ਮਮੋਲੀ ਗੱਲ ਕੀ ਪੇਮੈਂਟ ਹੋਣੀ ਚਾਹੀਦੀ ਕੋਰਸ ਵਾਲੇ ਦੀ ਜਿਨੇ 5-6 ਘੰਟੇ 7 ਘੰਟੇ ਕੰਮ ਕਰਨਾ ਤੇ ਉਹ ਪੇਮੈਂਟ ਦੇ ਰਿਹਾ ਭਾਜੀ 500 600 500 600 ਤੇ 500 600 ਦੇ ਵਿੱਚ ਭਾਜੀ ਅੱਜ ਕੱਲ ਜਿੰਨੀ ਮਗਈ ਆ 1500 ਰੁਪਏ ਮੇਰੇ ਮਕਾਨ ਦਾ ਰੈਂਟ ਹੈ ਭਾਜੀ ਮੇਰੇ ਮਨ ਚ ਇਹੀ ਆ ਕਿ ਅੱਜ ਜੋ ਮੇਰੀ ਮਾਂ ਨੇ ਸੁਪਨਾ ਮੇਰੇ ਵਾਸਤੇ ਸਜੇੜਿਆ ਹੈ ਉਹ ਸਿੰਗਰਾਂ ਨੂੰ ਵੇਚ ਕੇ ਪੂਰਾ ਹੋ ਜਾਂਦਾ ਕਿ ਯਾਰ ਅੱਜ ਉਹ ਸਟੇਜਾਂ ਤੇ ਗਾ ਰਹੇ ਨੇ ਕਿਦਣਾ ਕਿਤੇ ਮੈਂ ਵੀ ਸਟੇਜਾਂ ਤੇ ਖੜਕੇ ਗਾਵਾਂਗਾ ਜਿੱਦਾਂ ਸਟੇਜ ਤੇ ਖੜਕੇ ਗ ਲਾਵਾਂਗਾ ਕਿ ਅੱਜ ਮੈਂ ਮੈਂ ਸਟੇਜ ਤੇ ਖੜਕੇ ਆਇਆ ਗੱਲ ਕਰੀਏ ਪੰਜਾਬ ਦੀ ਤੇ ਖਾਸ ਕਰਕੇ ਹਮ ਸੱਦੀ ਧਰਤੀ ਦੀ ਇਸ ਧਰਤੀ ਨੇ ਬੜੇ ਵੱਡੇ ਵੱਡੇ ਗਵਈਏ ਦਿੱਤੇ ਨੇ ਜਿੰਨਾਂ ਦੇ ਵਿੱਚ ਆਪਾਂ ਗੱਲ ਕਰੀਏ ਮੁਹੰਮਦ ਰਫੀ ਸਾਹਿਬ ਹੁੰਦੇ ਨੇ ਨਰਿੰਦਰ ਚੰਚਲ ਸਾਹਿਬ ਹੁੰਦੇ ਨੇ ਜਗਦਾਤੀਆਂ ਦੀ ਲਾਈਨ ਦੇ ਵਿੱਚ ਨਵੀਆਂ ਕੜੀਆਂ ਵੀ ਜੋਦੀਆਂ ਨਜ਼ਰ ਆ ਰਹੀਆਂ ਨੇ ਜਿੰਨਾਂ ਵਿੱਚ ਲਵਸ਼ ਲਵ ਤੇ ਮਨੀ ਲਾਡਲਾ ਵੀ ਵੱਡਾ ਨਾਮ ਇਸ ਧਰਤੀ ਤੋਂ ਮਾਨਕੀ ਸਾਹਮਣੇ ਆਏ ਨੇ ਲੇਕਿਨ ਹਜੇ ਵੀ ਇਸ ਧਰਤੀ ਦੇ ਉੱਪਰ ਇੱਕ ਐਸਾ ਗੁਮਨਾਮ ਗਵਈਆ ਜਿਸ ਦੀ ਆਵਾਜ਼ ਅਗਰ ਮੈਂ ਤੁਹਾਨੂੰ ਸੁਣਾ ਦਵਾਂ ਤੇ ਤੁਸੀਂ ਉਸ ਦੇ ਮਰੀਦ ਹੋ ਜਾਓਗੇ ਘਰ ਦੇ ਹਾਲਾਤ ਜੇ ਕੱਲ ਦਿਖਾ ਦਵਾਂ ਇਸ ਘਰ ਦੇ ਹਾਲਾਤ ਦੇਖ ਕੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਣਗੇ ਕਿਉਂਕਿ ਬਾਲੇ ਵਾਲੀਆਂ ਛੱਤਾਂ ਨੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਜੇਕਰ ਬਾਲੀਆਂ ਵਾਲੀ ਛੱਤਾਂ ਦੇ ਕਿਰਾਏ ਦੇਣੇ ਪੈ ਜਾਣ ਤੇ ਫਿਰ ਹਾਲਾਤ ਜ਼ਿਕਰ ਕਰਨ ਯੋਗ ਨਹੀਂ ਰਹਿੰਦੇ ਉਹ ਮੰਦਰ ਵੀ ਹੈ ਇੱਥੇ ਜਿਸ ਮਾਤਾ ਦੀਆਂ ਪੇਟਾਂ ਗਾ ਕੇ ਉਹ ਆਪਣੀ ਜ਼ਿੰਦਗੀ ਬਤਾਉਣਾ ਚਾਹੁੰਦਾ ਉਹ ਮਾਤਾ ਰਾਣੀ ਨੂੰ ਆਪਣੇ ਇੱਕੋ ਕਮਰੇ ਦੇ ਵਿੱਚ ਜਿੱਥੇ ਉਹ ਰਹਿੰਦਾ ਵਿਰਾਜਮਾਨ ਕੀਤਾ ਹੋਇਆ ਸੋ ਬੜੀ ਬੁਖਮਰੀ ਕਹਾਣੀ ਹੈ ਉਸੇ ਕਮਰੇ ਦੇ ਵਿੱਚ ਰਸੋਈ ਹੈ ਉਸੇ ਕਮਰੇ ਦੇ ਵਿੱਚ ਹੈਣਾ ਉਸੇ ਕਮਰੇ ਦੇ ਵਿੱਚ ਬਹਿਣਾ ਤਿੰਨ ਭਰਾ ਨੇ ਕਰਾਇਆ ਦਿੰਦੇ ਨੇ ਉਸ ਕਮਰੇ ਦਾ ਸੋ ਅੱਜ ਸਾਡੇ ਨਾਲ ਮੌਜੂਦ ਨੇ ਅਮਿਸਲਦੀਓ ਆਵਾਜ਼ ਵਿਜੇ ਮੱਟੂ ਮੱਟੂ ਜੀ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਚੈਨਲ ਤੇ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਮੇਰੇ ਘਰ ਚ ਆ ਲੈ ਕੇ ਆਏ ਹੋ ਇਹ ਮਾਤਰ ਜੀ ਕਿਰਪਾ ਕਰੇ ਮੇਰੇ ਪਰ ਹੱਥ ਬਣਾਈ ਰੱਖੇ ਤੁਹਾਡੇ ਉਹ ਤੁਹਾਡੇ ਚੈਨਲ ਤੇ ਮੈਂ ਜੀ ਸਭ ਤੋਂ ਪਹਿਲਾਂ ਇੰਨੀ ਤੁਹਾਡੀ ਆਵਾਜ਼ ਹੈ ਹੈਨਾ ਪਹਿਲਾਂ ਚੋੜ ਆਵਾਜ਼ ਹੀ ਸੁਣਾ ਦਿੰਦੇ ਬਾਕੀ ਗੱਲਾਂ ਬਾਅਦ ਵਿੱਚ ਕਰਦੇ ਆਂ ਖੁਸ਼ ਪੇਸ਼ ਕਰੋ ਵਧੀਆ ਜਾਂ ਓ ਪਹਿਣਾ ਵਿੱਚੋਂ ਲਾਡਲੀਏ ਪੈ ਮਾਂ ਚਿੰਤ ਪੂਰਨੀ ਓ ਮਾਂ ਚਿੰਤਾ ਪੂਰਨੀ ਸਭੇ ਦੁੱਖ ਹਰਨੀ ਓ ਪਹਿਣਾ ਵਿੱਚੋਂ ਲਾਡਲੀਏ ਪੈ ਮਾਂ ਚਿੰਤਾ ਪੂਰਨੀ ਮਟੂ ਜੀ ਇੰਨੀ ਜਮਦਸਤ ਆਵਾਜ਼ ਹੈ ਲੇਕਿਨ ਘਰ ਦੇ ਹਾਲਾਤ ਨੇ ਕਾਵਨ ਕਿੰਨੇ ਹਾਲਾਤ ਆਏ ਹਾਲਾਤ ਗਰੀਬੀ ਹਾਲਾਤ ਗਰੀਬੀ ਮੈਂ ਗਰੀਬੀ ਕਹਾਂਗਾ ਕਿਉਂਕਿ ਜਦੋਂ ਮੈਂ ਇੱਕ ਲੋਕ ਕਹਿੰਦੇ ਨੇ ਬੜਾ ਅੱਛਾ ਗਾਇਆ ਹੈ ਤੂੰ ਪਰ ਮੈਂ ਅੱਛਾ ਆਪਣੇ ਆਪ ਨੂੰ ਅੱਛਾ ਤਾਂ ਨਹੀਂ ਮੰਨਦਾ ਕਿਉਂਕਿ ਇਹ ਸ਼ੌਂਕ ਮੇਰੀ ਮਾਂ ਦਾ ਹੈ ਤੇ ਮੇਰਾ ਸ਼ੌਂਕ ਨਹੀਂ ਹੈ ਜੀ ਇਹ ਮੇਰੀ ਮਾਂ ਦਾ ਸ਼ੌਂਕ ਹੈ اگر میری ماں ਦਾ ਸ਼ੌਂਕ ਨਾ ਹੁੰਦਾ ਤੇ ਸ਼ਾਇਦ ਮੈਂ ਇਹ ਛੱਡ ਕੇ ਆਪਣੇ ਕੋਈ ਕਾਰੋਬਾਰ ਜਾਂ ਕਿਤੇ ਨਾ ਕਿਤੇ ਪ੍ਰਾਈਵੇਟ ਜੌਬ ਕਰਦਾ ਹੁੰਦਾ ਤੇ ماں ਦੇ ਸ਼ੌਂਕ ਕਰਕੇ ਮੈਂ ਕੋਈ ਜੌਬ ਨਹੀਂ ਕਰਦਾ ਪਿਆ ਕੋਈ ਪ੍ਰਾਈਵੇਟ ਕੰਮ ਨਹੀਂ ਕਰਦਾ ਪਿਆ ਲੇਬਰ ਦੀ ਲੇਬਰ ਹੀ ਆ ਜਿਹੜੀ ਮੈਂ ਕਰਦਾ ਉਹੀ ਮੇਰੇ ਕੋਲ ਹੋਣੀ ਹੈ ਕਿਉਂਕਿ ਇਹਦੇ ਵਾਸਤੇ ਮੈਨੂੰ ਪੈਸੇ ਬਹੁਤ ਚਾਹੀਦੇ ਨੇ ਮੇਰੇ ਕੋਲ ਪੈਸੇ ਨਹੀਂ ਸਿਰਫ ਮੇਰੀ ماں ਦਾ ਸ਼ੌਂਕ ਸੀ ਕਿ ਮੇਰਾ ਪੁੱਤ ਜਾਗਰਣ ਕਰੇ ਮੇਲੇ ਕਰੇ ਸੂਫੀ ਮਹਿਫਲਾਂ ਕਰੇ ਤੇ ਮੈਂ ਮਹਿਫਲਾਂ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ ਜਾਗਰਣ ਦੇ ਵਿੱਚ ਨਾਮ ਰੋਸ਼ਨ ਕਰੇ ਤੇ ਮੇਰੇ ਪੁੱਤ ਨੂੰ ਵੱਡਾ ਨਾਮ ਮਿਲੇ ਮੈਂ ਆਪਣੀ ماں ਦੇ ਸ਼ੌਂਕ ਕਰਕੇ ਇਸ ਲਾਈਨ ਦੇ ਵਿੱਚ ਮਾਂ ਦਾ ਸ਼ੌਂਕ ਜੂਰ ਸੀਗਾ ਹਨਾ ਚਿੰਤਪੁਤਰੀ ਮਾਤਾਂ ਨੂੰ ਬਹੁਤ ਮੰਨਦੇ ਉਹਨਾਂ 'ਚ ਸੁਵਿਧਾ ਲੱਗੀਆਂ ਕੱਲ ਮਾਂ ਤਾਂ ਦੀ ਤਸਵੀਰ ਕਿਤੇ ਨਜ਼ਰ ਨਹੀਂ ਆਈ ਜਾਂ ਤੁਹਾਡੇ ਪਿਤਾ ਜਣੇ ਨੇ ਉਹਨਾਂ ਦੀ ਤਸਵੀਰ ਨਜ਼ਰ ਨਹੀਂ ਆਈ ਤੁਸੀਂ ਦੱਸਿਆ ਸੀਗਾ ਮਾਂ ਦੀ ਤਸਵੀਰ ਪਾਜੀ ਮੈਂ ਤਾਂ ਨਹੀਂ ਲਾ ਰਿਹਾ ਕਿਉਂਕਿ ਮੇਰੀ ਮਾਂ ਨੇ ਮੈਨੂੰ ਇੱਕ ਕੰਮ ਸੌਂਪਿਆ ਸੀ ਉਹ ਕੰਮ ਸੀ ਕਿ ਮੇਰਾ ਪੁੱਤ ਜਾਗਰਣ ਕਰੇ ਮੇਰਾ ਪੁੱਤ ਗਾਵੇ ਮੇਰੀ ਮਾਂ ਹੁੰਦੀ ਤਾਂ ਸ਼ਾਇਦ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਘਰਾਂ ਦੇ ਕੰਮ ਕਰਕੇ ਤੈਨੂੰ ਸਿਖਾਵਾਂਗੀ ਕਿਤਨਾ ਕਿਤੇ ਲੈ ਕੇ ਜਾਵਾਂ ਕਿਤਨੇ ਕਿਤੇ ਪੜਾਵਾ ਲਿਖਾਵਾਂਗੀ ਤੈਨੂੰ ਤੇ ਅੱਜ ਮਾਂ ਨਹੀਂ ਹੈ ਅੱਜ ਉਹ ਕਮੀ ਮਹਿਸੂਸ ਹੁੰਦੀ ਹੈ ਕਿ ਸ਼ਾਇਦ ਅੱਜ ਜੇਕਰ ਮਾਂ ਹੁੰਦੀ ਤਾਂ ਮੈਨੂੰ ਇਹਨਾਂ ਪਤਾ ਕਿ ਮੈਨੂੰ ਪੜਾ ਲਿਖਾ ਕੇ ਕਰਾਂ ਤੇ ਕੰਮ ਕਰਕੇ ਉਹਨੇ ਕਿਤਨਾ ਕਿਤੇ ਜਾਗਰਾਂ ਦੇ ਵਿੱਚ ਕਿਤਨਾ ਕਿਤੇ ਚੰਗੇ ਲੈਵਲ ਤੇ ਖੜਾ ਕਰ ਦੇਣਾ ਸੀ ਹੋਇਆ ਕੀ ਸੀਗਾ ਮਾਂ ਪਿਓ ਨੂੰ ਤੁਸੀਂ ਜ਼ਿਕਰ ਕੀਤਾ ਕਿ ਮਾਂ ਪਿਓ ਨਹੀਂ ਨੇ ਤੁਹਾਡੇ ਨਾਲ ਅੱਜ ਕਿੰਨੀ ਉਮਰ ਚ ਸੀਗੇ ਤੁਸੀਂ ਜਦੋਂ ਤੁਹਾਨੂੰ ਛੱਡ ਕੇ ਗਏ ਤੇ ਕੀ ਹੋਇਆ ਕੀ ਸੀਗਾ ਦੋਨਾਂ ਨੂੰ ਮੇਰੇ ਡੈਡੀ ਦੀ ਉਮਰ ਸੇ ਜਦੋਂ ਡੈਡੀ ਪੂਰੇ ਮੇਰੀ 12 ਸਾਲਾਂ ਮਰ ਸੇ ਇਸ ਕਮਰੇ ਦੇ ਵਿੱਚ ਹੀ ਪੂਰੇ ਤੇ 14 ਸਾਲ ਦਾ ਸੀ ਜਦੋਂ ਮੇਰੀ ਮਦਰ ਪੂਰੇ ਕਿ ਮਮਾ ਨੂੰ ਮਾਉਥ ਕੈਂਸਰ ਸੀ ਤੇ ਪਾਪਾ ਦੇ ਗੁਰਦੇ ਖਰਾਬ ਸੀ ਸੁਪਨਾ ਸੀਗਾ ਮਾਰਨਾ ਸੁਪਨਾ ਸੀਗਾ ਕਿ ਤੁਸੀਂ ਅੱਜ ਜਾਰਡਨ ਕਦੋਂ ਤੁਸੀਂ ਮੇਰਾ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਨੇ ਤੁਹਾਡੇ ਲਈ ਸੁਪਨੇ ਸਜਾਈ ਸੀਗੇ ਤੁਹਾਨੂੰ ਪਾਸਪੋਰਟ ਵੀ ਅਰੇਂਜ ਕਰਕੇ ਦਿੱਤਾ ਸੀਗਾ ਕਿ ਤੁਸੀਂ ਸ਼ਾਇਦ ਪ੍ਰੋਗਰਾਮ ਨਾਲ ਕਿਤੇ ਵਿਦੇਸ਼ਾਂ 'ਚ ਵੀ ਜਾਓ ਹਾਂਜੀ ਪਾਸਵਰਡ ਉਹਨਾਂ ਨੇ ਬਣਾ ਕੇ ਦਿੱਤਾ ਸੀ ਕਿ ਕਿਤੇ ਨਾ ਕਿਤੇ ਮੇਰਾ ਪੁੱਤ ਕਿਸੇ ਲਈ ਬਾਹਰੋਂ ਕਾਲ ਆਂਦੀ ਹੈ ਭਾਜੀ ਆਪਾਂ ਤੁਹਾਡੇ ਸ਼ੋਅ ਲਗਾਣੇ ਆ ਜਾਂ ਆਪਾਂ ਕੁਝ ਨਾ ਕੁਝ ਤੁਹਾਨੂੰ ਸੱਦਦੇ ਆ ਤੇ ਉਹ ਪਾਸਵਰਡ ਮੈਂ ਅੱਜ ਤੱਕ ਕਿਤੇ ਵੀ ਨਹੀਂ ਲਾਇਆ ਭਾਜੀ ਕਿ ਅਗਰ ਮੈਂ ਵਿਆਜੀ ਪੈਸੇ ਚੋਕਾ ਕੇ ਦबई ਵੀ ਜਾਣਾ ਜਾਂ ਛੋਟੇ-ਮੋਟੇ ਕੰਟਰੀ ਵੀ ਜਾਣਾ ਹੈ ਤੇ ਉਹਦੇ ਵਿੱਚ ਮੈਨੂੰ ਪਤਾ ਹੈ ਕਿ ਮੈਂ ਆਪਣੇ ਘਰ ਦਾ ਗੁਜ਼ਾਰਾ ਆਪਣਾ ਰਿਆਨ ਬਸੇਰਾ ਵਧੀਆ ਕਰ ਸਕਦਾ ਹਾਂ ਪਰ ਉਹਦੇ ਵਿੱਚ ਮੈਂ ਤਾਂ ਨਹੀਂ ਜਾ ਰਿਹਾ ਕਿ ਅਗਰ ਮੈਂ ਬਾਹਰ ਗਿਆ ਤੇ ਮੇਰੀ ਮਾਂ ਦਾ ਸ਼ੌਂਕ ਦੱਬਿਆ ਜਾਣਾ ਮੈਨੂੰ ਇਹ ਕਿ ਮੇਰੀ ਗਾਇਕੀ ਦੱਬ ਜਣੀ ਹੈ ਪਰ ਹੁਣ ਇਹ ਕਿ ਇੰਟਰਵਿਊ ਆਨ ਦੇ ਸਾਈਜ਼ ਲੱਗਦਾ ਹੈ ਕਿ ਮੇਰੀ ਮਾਂ ਦਾ ਸ਼ੌਂਕ ਪੂਰਾ ਹੋਵੇ ਮੈਂ ਆਪਣਾ ਸ਼ੌਂਕ ਨਹੀਂ ਪੂਰਾ ਕਰ ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਰਿਹਾ ਨਹੀਂ ਬਿਲਕੁਲ ਇਹ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ ਜ਼ਰੂਰ ਤੁਹਾਡੀ ਮਦਦ ਕਰਨਗੇ ਤੁਹਾਨੂੰ ਬੁਲਾਉਣਗੇ ਇੱਕ ਪਾਸੇ ਵੱਡੇ ਵੱਡੇ ਸਿੰਗਰਾਂ ਦੀਆਂ ਪੇਮੈਂਟਾਂ ਲੱਖਾਂ ਰੁਪਏ ਹੋ ਗਈਆਂ ਨਾ ਲੱਖਾਂ ਰੁਪਏ ਲੈਂਦੇ ਆ ਤੇ ਜਦੋਂ ਸਟੇਜਾਂ ਤੇ ਚੜਦੇ ਆ ਨੋਟ ਵੀ ਬਥੇਰੇ ਵਰਤਦੇ ਉਹਨਾਂ ਤੇ ਸੋਚ ਚਾਹੇ ਨਾ ਹੋਵੇ ਤਾਲ ਚਾਹੇ ਪਤਾ ਨਾ ਹੋਵੇ ਸਮਝ ਦਾ ਗਿਆਨ ਨਾ ਹੋਵੇ ਲੇਕਿਨ ਫਿਰ ਵੀ ਜਦੋਂ ਸਟੇਜਾਂ ਤੇ ਚੜਦੇ ਆ ਬੜਾ ਪਿਆਰ ਮਿਲਦਾ ਸੰਗਤਾਂ ਦਾ ਹਨਾ ਬਾਉਂਸਰ ਨਾਲ ਹੁੰਦੇ ਆ ਗਰੁੱਪ ਬੜੇ ਵੱਡੇ ਵੱਡੇ ਹੈਵੀ ਹੋ ਗਏ ਤੇ ਫਿਰ ਜਦੋਂ ਉਹਨਾਂ ਨੂੰ ਦੇਖਦੇ ਆ ਮੰਚ ਕੀ ਹੁੰਦਾ ਮੰਚ ਉਨਾਂ ਦਾ ਇਹੀ ਆਂਦਾ ਹੈ ਭਾਜੀ ਕਿ ਕਿਤੇ ਨਾ ਕਿਤੇ ਮਾਤਰਾਣੀ ਮੇਰੀ ਵੀ ਸੁਨੇਗੀ ਮਾ ਚਿੰਤਪੁਰਨੀ ਸੁਨੇਗੀ ਮਾ ਵੈਸ਼ਨੂ ਸੁਨੇਗੀ ਮੇਰੇ ਮਨ ਚ ਇਹ ਹੈ ਕਿ ਅੱਜ ਜੋ ਮੇਰੀ ਮਾਂ ਨੇ ਸੁਪਨਾ ਮੇਰੇ ਵਾਸਤੇ ਸਜਾਇਆ ਹੈ ਉਹ ਸਿੰਗਰਾਂ ਨੂੰ ਵੇਖ ਕੇ ਪੂਰਾ ਹੋ ਜਾਂਦਾ ਕਿ ਯਾਰ ਅੱਜ ਉਹ ਸਟੇਜਾਂ ਤੇ ਗਾ ਰਹੇ ਨੇ ਕਿ ਦਿਨਾਂ ਕਿਤੇ ਮੈਂ ਵੀ ਸਟੇਜਾਂ ਤੇ ਖੜ ਕੇ ਗਾਵਾਂਗਾ ਜਿੱਦਾਂ ਸਟੇਜ ਤੇ ਖੜ ਕੇ ਗਾਵਾਂ ਉਸ ਦਿਨ ਆਪਣੀ ਮਾਂ ਦੀ ਫੋਟੋ ਲਾਵਾਂਗਾ ਕਿ ਅੱਜ ਮਾਂ ਮੈਂ ਸਟੇਜ ਤੇ ਖੜ ਕੇ ਆਇਆ ਲੋਕਾਂ ਦਾ ਮੈਨੂੰ ਪਿਆਰ ਮਿਲੇ ਲੋਕਾਂ ਨੇ ਮੇਰੇ ਭਜਨ ਸੁਣੇ ਲੋਕਾਂ ਨੇ ਭਜਨਾਂ ਦੇ ਵਿੱਚ ਮੇਰੇ ਨਾਲ ਹੰਗਾਰਾ ਭਰਿਆ ਮਾਸੂਦ ਸਲੀਮ ਜੀ ਦੀ ਗੱਲ ਕਰੀਏ ਬੜਾ ਵੱਡਾ ਨਾਮ ਨੇ ਬਾਲੀਵੁੱਡ ਦੇ ਵਿੱਚ ਵੀ ਗਾ ਚੁੱਕੇ ਆ ਤੁਹਾਡੀ ਆਵਾਜ਼ ਉਹਨਾਂ ਨਾਲ ਬਹੁਤ ਮਿਲਦੀ ਹੈ ਕਿੰਨਾ ਕੁ ਸੁਣਦੇ ਉਹਨਾਂ ਨਾਲ ਨੇ ਮੁਲਾਕਾਤ ਨਹੀਂ ਹੋਈ ਭਾਜੀ ਕਦੀ ਉਹਨਾਂ ਨਾਲ ਤੇ ਨਾ ਪਹੁੰਚੇ ਗਿਆ ਉਹਨਾਂ ਤੱਕ ਹੁਣ ਕੋਸ਼ਿਸ਼ ਹੈ ਕਿ ਇਸ ਵੀਡੀਓ ਰਾਹੀਂ ਸ਼ਾਇਦ ਭਾਜੀ ਹਣੀ ਕਿਤੇ ਨਾ ਕਿਤੇ ਮੈਨੂੰ ਆਪਣੇ ਕੋਲ ਬੁਲਾਣ ਜਾਂ ਮੈਂ ਭਾਜੀ ਕੋਲ ਚਲ ਜਾ ਕਿਤੇ ਨਾ ਕਿਤੇ ਭਾਜੀ ਉਹਨਾਂ ਦਾ ਕਾਲ ਵਗੈਰਾ ਆਵੇ ਮੈਂ ਜਾਵਾਂਗਾ ਜਰੂਰ ਕਿਉਂਕਿ ਮੇਰਾ ਡ੍ਰੀਮ ਹੈ ਮੇਰੇ ਦਿਲ ਦੀ ਡ੍ਰੀਮ ਹੈ ਮੇਰੀ ਮਾਤਾ ਦੀ ਵੀ ਡ੍ਰੀਮ ਹੈ ਕਿ ਕਿਤੇ ਭਾਜੀ ਉਹਨਾਂ ਨੂੰ ਮਿਲ ਕੇ ਆਵਾਂ ਕਿਉਂਕਿ ਭਾਜੀ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਪ੍ਰੇਮ ਪਿਆਰ ਹੈ ਮੇਰਾ ਕਿਉਂਕਿ ਉਹਨਾਂ ਨੂੰ ਸੁਣ ਕੇ ਇਹ ਜਾਗਰਨ ਉਹਨਾਂ ਨੇ ਵੇਖ ਕੇ ਮੈਂ ਸ਼ੁਰੂ ਕੀਤੀ ਸੀ ਜਰੂਰ ਉਹਨਾਂ ਦਾ ਵੀ ਕੁਛ ਕੋਈ ਭਜਨ ਜਾਂ ਕੋਈ ਗੀਤ ਤੁਹਾਡੇ ਮਨ ਪਸੰਦ ਹੋਵੇ ਉਹ ਸੁਣਾ ਸਕਦੇ ਹੋ ਜਰੂਰ ਜੀ ਹੋ ਮौज ਲੱਗ ਗਈ ਐ ਕੋਈ ਥੋੜ੍ਹ ਵੀ ਨਰੀ ਐ ਹੋ ਜਦੋਂ ਦੀ ਮਈਆ ਨੇ ਹੋ ਜਦੋਂ ਦੀ ਮਈਆ ਨੇ ਮੇਰੀ ਬਾਹ ਫੜ ਲਈ ਐ ਮौज ਲੱਗ ਗਈ ਐ ਕੋਈ ਥੋੜ੍ਹ ਵੀ ਨਰੀ ਐ ਉਹ ਮੋਜ ਲੱਗ ਗਈ ਐ ਕੋਈ ਥੋੜ੍ਹ ਬਿਨਾਂ ਨਹੀਂ ਐ ਹੋ ਇਹਨੀ ਆਵਾਜ਼ ਦਾ ਸਟਾਰ ਕੋਣ ਹੈ ਪਹਿਲਾਂ ਦਾ ਉਸਤਾਦ ਦਾ ਨਾਮ ਵੀ ਜਗ ਜਲ ਕਰ ਦੋ ਜਿਹਦੇ ਕੋ ਸਿੱਖਿਆ ਤੁਸੀਂ 뮤ਜ਼ਿਕ ਕਿਉਂਕਿ ਮੈਨੂੰ ਲੱਗਦਾ ਕਿ ਕਈ ਸਾਜ਼ ਲੱਗ ਜਾਂਦੇ ਹੈ ਜੀ ਗਾਇਕੀ ਸਿੱਖਣ ਲੱਗੇ ਹਨਾ ਤੇ ਕੌਣ ਉਸਤਾਦ ਹੈ ਗੋੜ ਇਹ ਗੋੜ ਗਿਫਟ ਹੈ ਬਾਜੀ ਮੈਂ ਸਿੱਖਿਆ ਨਹੀਂ ਕਿਸੇ ਕੋਲ ਅੱਛਾ ਹੁਣ ਮੇਰੇ ਉਸਤਾਦ ਜੀ ਜਿਨ੍ਹਾਂ ਕੋ ਮੈਂ ਹਰਮੋਨੀਅਮ ਦੀ ਤਾਲਿਮ ਲੰਜਨਾ ਸ਼ੈਲ ਸ਼ਰਮਾ ਜੀ ਅਤੇ ਜਿਨ੍ਹਾਂ ਦੇ ਨਾਲ ਮੈਂ ਜਾਗਰਨ ਤੇ ਜਾਣਾ ਮੇਰੀ ਰੋਜੀ ਰੋਟੀ ਮੇਰਾ ਦਾਲ ਫੁਕਲ ਚੱਲਦਾ ਹੈ ਜਨਾਬ ਗਗਨ ਮਸਤ ਜੀ ਉਹਨਾਂ ਦੇ ਨਾਲ ਹੁਣ ਇਹ ਸ਼ੁਰੂ ਕੀਤਾ ਹੈ 13 ਸਾਲ ਤੋਂ ਮੈਂ ਗਗਨ ਮਸਜੀਦ ਨਾਲ ਤੇ ਉਸਤਾਦ ਜੀ ਨਾਲ ਮੈਨੂੰ 4-5 ਸਾਲ ਚੱਲੇ ਆ ਸ਼ੈਲ ਸ਼ਰਮਾ ਜੀ ਨਾਲ ਸਿੱਖਦੇ ਆ ਤੇ ਇਹ ਗੋਡ ਗਿਫਟ ਹੀ ਆ ਭਾਜੀ ਗੋਡ ਗਿਫਟ ਕਰਕੇ ਉਹਨਾਂ ਨੇ ਆਪਣੇ ਕੋਲ ਬੁਲਾਇਆ ਕਿ ਆਪਾਂ ਤੁਹਾਨੂੰ ਸਿਖਾਣੇ ਆ ਤੇ ਫੀਸ ਵਗੈਰਾ ਵੀ ਨਹੀਂ ਕੋਈ ਲੈਂਦੇ ਭਾਜੀ ਮੇਰੇ ਕੋਲ ਹਾਂਜੀ ਜੇ ਕਿਸੇ ਪੰਜਾਬੀ ਵੀਰ ਨੇ ਮਿਲਣਾ ਹੋਵੇ ਤੇ ਤੁਹਾਡਾ ਕੋਈ ਕੰਟੈਕ ਹਾਂਜੀ ਮੇਰਾ ਕਨੈਕਟ ਨੰਬਰ ਹੈ 9988 51629 9988 51629 ਇਹ ਮੇਰਾ ਨੰਬਰ ਹੈ ਜੀ ਮੈਨੂੰ ਜਾਗਰਨ ਮੇਲਿਆਂ ਤੇ ਹੁਣ ਗਾੜੀ ਨਰਾਤੇ ਆਣ ਵਾਲੇ ਮੈਨੂੰ ਸੱਦੋ ਕਿਉਂਕਿ ਅਗਰ ਸੁੰਦਰ-ਸੁੰਦਰ ਭੇਟਾ ਮੈਂ ਤੁਹਾਨੂੰ ਜਰੂਰ ਸੁਣਾਵਾਗਾ ਜਿੰਨੇ ਕੁ ਮੇਰੀ ਕੋਸ਼ਿਸ਼ ਹੈ ਇਹ ਮੇਰੀ ਮਾਂ ਦਾ ਸ਼ੌਂਕ ਹੈ ਮੇਰਾ ਸ਼ੌਂਕ ਨਹੀਂ ਹੈ ਤੁਹਾਡੇ ਇੱਕ ਅਮੀ ਸਦੀ ਧਰਤੀ ਤੋਂ ਨਰਿੰਦਰ ਜੰਕਲ ਸਾਹਿਬ ਹੋਏ ਨੇ ਜਿਨ੍ਹਾਂ ਨੂੰ ਭਜਨ ਸਮਰਾਵੜ ਦਾ ਦਰਸਾ ਦਿੱਤਾ ਜਾਂਦਾ ਹੈ ਉਹਨਾਂ ਨੂੰ ਸੁਣਦੇ ਹੋ ਹਾਂਜੀ ਹਾਂਜੀ ਸੁਣਨਾ ਹੈ ਜੀ ਉਨ੍ਹਾਂ ਦੀ ਕੋਈ ਗੀਤ ਕੋਈ ਭਜਨ ਹੈ ਜੋ ਮਨ ਦੇ ਵਿੱਚ ਵਸਿਆ ਹੋਵੇ ਕਿਉਂਕਿ ਬੜੀ ਰੂਹ ਦਾਦੀ ਨਾਲ ਉਹਨਾਂ ਨੇ ਆਪਣੇ ਜਿਹੜੇ ਭਜਨ ਗਾਏ ਨੇ ਉਹ ਜ਼ਰੂਰ ਸੁਣਾਏ ਜਾਵੇ ਉਹਨਾਂ ਦਾ ਭਜਨ ਇੱਕ ਹੈਗਾ ਜੀ ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾ ਉਹ ਮੈਨੂੰ ਤੇਰੀ ਯਾਦਤ ਪੈ ਗਈ ਏ ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾ ਓ ਮੈਨੂੰ ਤੇਰੀ ਆਦਤ ਪੈ ਗਈ ਏ ਤੂੰ ਸਾਰੇ ਜਗ ਦੀ ਮਾਏ ਮੈਨੂੰ ਮੇਰੀ ਮਾਂ ਨੇ ਦੱਸਿਆ ਸੀ ਮਮਤਾ ਦੀ ਠੰਡੜੀ ਛਾਏ ਮੈਨੂੰ ਮੇਰੀ ਮਾਂ ਨੇ ਦੱਸਿਆ ਸੀ ਮੈਂ ਜੁਦਾਇਆ ਨਹੀਂ ਸਕਦਾ ਮੈਂ ਮੈਨੂੰ ਤੇਰੀ ਆਦਤ ਪੈ ਗਈ ਏ ਮੈਂ ਬਿਨ ਰਾਨੀ ਸਤ ਦਾ ਮੈਨੂੰ ਤੇਰੀ ਆਦਤ ਪੈ ਗਈਏ ਕਮਾਲ ਯਾਰ ਕਮਾਲ ਕਰਤੀ ਆ ਮਟੂ ਬਾਈ ਹੁਣ ਇੱਕ ਵਾਰ ਫੇਰ ਆਪਣਾ ਨੰਬਰ ਰੀਪੀਟ ਕਰ ਦੋ ਤੇ ਜਿਹੜੇ ਸ਼ੋਅ ਤੇ ਸੁਣ ਰਹੇ ਨੇ ਉਹਨਾਂ ਨੂੰ ਜਾਂਦੇ ਜਾਂਦੇ ਕੋਈ ਮੈਸੇਜ ਦਿਓ ਅਜਿਹਾ ਕਿ ਉਹ ਤੁਹਾਨੂੰ ਜਦੋਂ ਮਿਲਣ ਤੇ ਉਹ ਜਿਹੜੀਆਂ ਤਮਾਮ ਗੱਲਾਂ ਤੁਸੀਂ ਕੀਤੀਆਂ ਉਹ ਤੁਹਾਡੇ ਵਿੱਚ ਜ਼ਰੂਰ ਦੇਖਣ ਤੇ ਲੋਕਾਂ ਦੇ ਅੱਗੇ ਉਹ ਚੀਜ਼ਾਂ ਸਾਰੀਆਂ ਜਗ ਜਗਤ ਕਰ ਸਕਦੇ ਹੋ ਤੁਸੀਂ ਮੇਰਾ ਨੰਬਰ ਹੈ 99885162 ਤੇ 99885162 ਮੇਰੀ ਕੋਸ਼ਿਸ਼ ਇਹੀ ਹੱਥ ਜੋੜ ਕੇ ਵਜੇ ਮੇਰਾ ਸ਼ੌਂਕ ਨਹੀਂ ਮੇਰੀ ਮਾਂ ਦਾ ਸ਼ੌਕ ਹੈ ਖੜ ਕੇ ਸਟੇਜਾਂ ਤੇ ਗਾਣਾ ਪੇਟਾਂ ਗਾਣੀਆਂ ਮਾਈ ਦੀਆਂ ਮਾਂ ਦੇ ਪਜਨ ਗਾਣੇ ਮੈਨੂੰ ਇਹ ਕਿ ਮੈਂ ਸਿੰਗਰ ਨਹੀਂ ਇੱਕ ਮਾਤਾ ਦਾ ਸੇਵਕ ਹੈ ਬੱਚੜਾ ਮਾਈ ਦਾ ਮਾਂ ਚਿੰਤਪੁਨੀ ਦਾ ਮਾਂ ਵੈਸ਼ਨੋ ਦਾ ਤੇ ਮੈਨੂੰ ਪਲੀਜ਼ ਜਾਗਰਨ ਤੇ ਸੱਦੋ ਚਾਹੇ ਕੱਲੇ ਨੂੰ ਚਾਹੇ ਦੋ ਪੇਟਾਂ ਚਾਹੇ ਇੱਕ ਪੇਟਾਂ ਚਾਹੇ ਇੱਕ ਜਿਕਰੇ ਵਾਸਤੇ ਬਲੌ ਮੈਂ ਜਰੂਰ ਆ। ਪਰ ਇੱਕ ਇਥੇ ਇੱਕ ਗੱਲ ਹੋਰ ਹੁੰਦੀ ਆ ਜਦੋਂ ਕੋਰਸ ਕਰਾਉਂਦੇ ਆ ਸਿੰਗਰ ਅੱਜ ਕੱਲ ਹਾਂ ਨਾ ਪੇਮੈਂਟ ਆ ਜਾਦੀਆਂ ਤੇ ਕੋਰਸ ਵਾਲਿਆਂ ਨੂੰ ਵੀ ਪੇਮੈਂਟ ਭਰਦੇ ਆ। ਤੁਹਾਨੂੰ ਨਹੀਂ ਕੋਰਸ ਲਈ ਕੋਈ ਲੈ ਕੇ ਗਿਆ ਕਦੋਂ ਵੀ ਬਾਅਦ ਫੜ ਕੇ ਆ ਵਾ ਸਾਡੇ ਨਾਲ ਚਲਦੇ ਆ ਰਿਕਾਰਡ ਕਰਾਈਏ ਜਾਂ ਤੈਨੂੰ ਕੋਰਸ ਕਰਾਈਏ। ਭਾਜੀ ਕੋਰਸ ਦੀ ਗਿਆ ਮੈਂ ਬੜਿਆਨਾ ਮੈਂ। ਪਰ ਹੁਣ ਜਾਣ ਨੂੰ ਜਿੰਨੇ ਕੱਦ ਕਿਉਂਕਿ ਉਸ ਟਾਈਮ ਤੇ ਪੇਮੈਂਟ ਹੀ ਨਹੀਂ ਦਿੰਦੇ ਭਾਜੀ ਉਹੋ ਜਿਹਾ ਜਿਹੋ ਜਿਹਾ ਪੇਮੈਂਟ ਅੱਜ ਕੱਲ ਚੱਲਦੀ ਪਈ ਆ। ਮੈਂ ਗਿਆ ਦੇ ਤੌਰ ਤੇ ਹਿਸਾਬ ਨਾਲ 1200 ਰੁਪਏ ਦੀ ਮਹੂਲੀ ਗੱਲ ਕੀ ਪੇਮੈਂਟ ਹੋ ਤੋ ਪੇਮੈਂਟ ਦੇ ਰਿਹਾ ਭਾਜੀ 500 600 500 600 ਤੇ 500 600 ਦੇ ਵਿੱਚ ਭਾਜੀ ਅੱਜ ਕੱਲ ਜਿੰਨੀ ਮਗਾਈ ਆ 1500 ਰੁਪਏ ਮੇਰੇ ਮਕਾਨ ਦਾ ਰੈਂਟ ਹੈ ਭਾਜੀ ਸਿਲੰਡਰ ਪੁਰਾਣਾ ਭਾਜੀ ਰਾਸ਼ਨ ਪਵਾਣਾ ਕੁਛ ਕਰਾਂ ਦੇ ਆਪਣੇ ਖਰਚੇ ਕੋਈ ਬੰਦੇ ਦੀ ਤਬੀਅਤ ਖਰਾਬ ਹੋ ਗਈ ਭਾਜੀ ਉਹਦਾ ਸਰਕਲ ਬੜਾ ਔਖਾ ਭਾਜੀ 600 ਰੁਪਏ ਦੇ ਵਿੱਚ ਬੰਦਾ ਕੀ ਕਰੇ ਉਹ ਮੈਂ 4 ਦਿਨ ਤੋ ਵਿੱਲਣਾ ਭਾਜੀ ਬਰਸਾਤ ਕਰਕੇ 4 ਦਿਨ ਤੋ ਵਿੱਲਣਾ ਉਹ 600 ਰੁਪਏ ਜਿੰਨੇ ਦਿਨ ਚਲਾਵਾਂਗਾ ਭਾਜੀ ਮੈਨੂੰ ਅਖਜ਼ਾਇਲਾ ਮੈਨੂੰ ਵੀ ਐਗਜ਼ੈਂਪਲ ਰੋਟੀ ਬਾਨੀ ਫਿਰ ਆਪ ਹੀ ਬਣਾਉਨੇ ਹੋ ਸਾਰੇ ਤੁਸੀਂ ਭਾ ਮਿਲ ਕੇ ਰੋਟੀ ਬਾਣੀ ਬਾਜੀ ਆਪੀ ਜਿਹੜਾ ਟਾਈਮ ਨਾ ਆ ਗਿਆ ਫਿਰ ਉਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ ਰੋਟੀ ਬਣਾ ਲਈ ਆਪਣਾ ਕਾਰੋਬਾਰ ਕਰਕੇ ਵਿਲੇ ਸੋ ਪੰਜਾਬੀਓ ਮੈਨੂੰ ਲੱਗਦਾ ਹੁਣ ਸਾਰੀਆਂ ਗੱਲਾਂ ਹੋਣ ਤੋਂ ਬਾਅਦ ਜਿਹੜਾ ਸਮਾਂ ਤੁਹਾਡਾ ਆ ਗਿਆ ਕਿ ਇਹਨਾਂ ਦੀ ਮਦਦ ਕਰਨ ਦਾ ਕਿਉਂਕਿ ਇਹ ਜਿਹੜਾ ਗਵਾਈਆ ਇਹਦੀ ਆਵਾਜ਼ ਬੜੀ ਬਾ ਕਮਾਲ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ ਇਹ ਆਵਾਜ਼ ਦਾ ਡੰਕਾ ਵਜਣਾ ਚਾਹੀਦਾ ਪੂਰੇ ਭਾਰਤ ਦੇ ਵਿੱਚ ਸਵਾਜ਼ ਦਾ ਡੰਕਾ ਵਜਣਾ ਚਾਹੀਦਾ ਨੰਬਰ ਤੁਹਾਨੂੰ ਮਿਲ ਗਿਆ ਹੁਣ ਸਮਾਂ ਆ ਗਿਆ ਅੱਗੇ ਆ ਕੇ ਇਸ ਸਿੰਗਲ ਦੀ ਕਲਾਕਾਰ ਦੀ ਬਾਹ ਫੜਨ ਦਾ ਤੇ ਇਹਨਾਂ ਦੇ ਸੁਪਨੇ ਨੂੰ ਇਹਨਾਂ ਦੇ ਨਹੀਂ ਇਹਨਾਂ ਦੇ ਮਾਂ ਦੇ ਸੁਪਨੇ ਨੂੰ ਸਾਕਾਰ ਕਰਨ ਦਾ ਸੋ ਮੈਨੂੰ ਲੱਗਦਾ ਹੈ ਹੁਣ ਲੋਕ ਜ਼ਰੂਰ ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਕੰਟੈਕਟ ਕਰਨਗੇ ਮਿਲਣਗੇ ਤੇ ਇਹਨਾਂ ਦੀ ਬਾਹ ਫੜਨਗੇ ਸੋ ਤੁਸੀਂ ਦੇਖਦੇ ਸਿਟੀ ਹੈਡਲਾਈਨਸ ਮੈਂ ਦਾਨਿਸ਼ ਕੈਮਲਵੰਦ ਤੇ ਤਿਰਕੋਲੀ ਦੇ ਨਾਲ ਧੰਨਵਾਦ ਜੀ